ਦੁਖ ਮੇਟੇ ਸੱਚ ਸ਼ਬਦ ਪਛਾਣੇ। ਗੁਰ ਸੇਵੇ ਸੋ ਠਾਕੁਰ ਜਾਣੇ। ਦੁਖ ਮੇਟੇ ਸੱਚ ਸ਼ਬਦ ਪਛਾਣੇ।
ਇਹ ਬਾਣੀ ਸਤਿਗੁਰੂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਹੈ। ਸਤਿਗੁਰ ਸ਼ਹਿਨਸ਼ਾਹ ਫਰਮਾ ਰਹੇ ਨੇ, ਗੁਰੂ ਸੇਵੇ ਸੋ ਠਾਕਰ ਜਾਣੇ, ਦੁੱਖ ਮੇਟੇ ਸੱਚ ਸ਼ਬਦ ਪਛਾਣੇ। ਸਤਿਗੁਰ ਸ਼ਹਿਨਸ਼ਾਹ ਫਰਮਾ ਰਹੇ ਨੇ, ਗੁਰੂ ਨੂੰ ਸੇਵਾਂਗੇ ਫੇਰ ਸਾਡੇ ਦੁੱਖ ਜਿਹੜੇ ਮਿਟਣੇ ਆ। ਹੋਰ ਕੋਈ ਕੰਮ ਨਹੀਂ ਦੁੱਖ ਮੇਟਣ ਵਾਲਾ, ਕਿਸੇ ਵੀ ਢੰਗ ਨਾਲ ਸਾਡੇ ਦੁੱਖ ਸੰਸਾਰ ਦੇ ਮਿਟ ਨਹੀਂ ਸਕਦੇ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਲਿਖਦੇ ਆ, ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜੋ ਨਾਮ ਆਧਾਰ। ਸਤਿਗੁਰ ਦਾ ਨਾਮ ਜਪਾਂਗੇ ਫੇਰ ਸੁਖੀ ਇਹੀ ਹੋ ਸਕਦੇ ਆ, ਉਹ ਕਿਸੇ ਢੰਗ ਨਾਲ ਹੀ ਸੁਖੀ ਨਹੀਂ ਹੋ ਸਕਦੇ। ਹਜ਼ੂਰ ਸੰਤ ਸਤਿਗੁਰੂ ਸੀਲਾ ਰਾਮ ਜੀ ਮਹਾਰਾਜ ਜੀ ਫਰਮਾਉਂਦੇ, ਨੇਕ ਪਾਕ ਕੰਮ ਕਰਾਂਗੇ, ਬਾਣੀ ਪੜਾਂਗੇ, ਸਤਿਗੁਰ ਦੀ ਸੇਵਾ ਕਰਾਂਗੇ, ਫੇਰ ਸਾਨੂੰ ਸੁੱਖ ਮਿਲਣਾ, ਅਗਲੇ ਘਰ 'ਚ ਵੀ ਫੇਰ ਹੀ ਥਾਂ ਮਿਲਣਾ। ਦਰਗਾਹ ਦੇ ਵਿੱਚ ਬਗੈਰ ਸਤਿਗੁਰ ਤੋਂ ਕਿਸੇ ਨੂੰ ਥਾਂ ਨਹੀਂ, ਮਨਜ਼ੂਰੀ ਨਹੀਂ ਮਿਲਦੀ ਜਾਣ ਦੀ। ਜਿੰਨਾ ਚਿਰ ਆ ਬਾਹਰ ਦੀ ਮਿਸਾਲ ਲੈ ਲਈਏ, ਜਿੰਨਾ ਚਿਰ ਕਿਸੇ ਕੰਟਰੀ ਦਾ ਵੀਜ਼ਾ ਨਹੀਂ ਲੱਗਦਾ, ਬੰਦਾ ਬਾਹਰ ਨਹੀਂ ਜਾ ਸਕਦਾ। ਜੇ ਬਗੈਰ ਮੋਹਰ ਲੱਗੀ ਤੋਂ ਜਾਂਦੇ ਤੇ ਫੜੇ ਜਾਂਦੇ ਰਾਹ 'ਚ। ਇਸੇ ਤਰ੍ਹਾਂ ਜਦੋਂ ਸਤਿਗੁਰ ਦਾ ਨਾਮ ਨਾ ਜਪਾਂਗੇ, ਸਤਿਗੁਰ ਦੀ ਮੋਹਰ ਸਾਡੇ ਤੇ ਨਾ ਲੱਗੀ, ਫਿਰ ਜਮਦੂਤਾਂ ਨੇ ਸਾਨੂੰ ਨਹੀਂ ਛੱਡਣਾ। ਉਹ ਕਿਸੇ ਨੂੰ ਨਹੀਂ ਛੱਡਦੇ, ਜਮਦੂਤ ਦਾ ਉਹਨਾਂ ਦਾ ਰਾਜ ਹੈ, ਧਰਮ ਦਾ, ਧਰਮਰਾਜ ਦਾ ਇੱਥੇ ਰਾਜ ਹੈ, ਜਾਂ ਜਮ ਰਾਜ ਕਹਿ ਲਓ। ਸੰਤ ਸਤਿਗੁਰੂ ਅਕਾਲ ਪੁਰਖ ਦੇ ਭੇਜੇ ਹੋਏ ਜਿਹੜੇ ਆਉਂਦੇ, ਉਹਨਾਂ ਦੇ ਹੁਕਮ ਨਾਲ ਉਹਨਾਂ ਕੋਲ ਨਾਮ ਲਵਾਂਗੇ। ਫੇਰ ਹਜ਼ੂਰ ਸੰਤ ਸਤਿਗੁਰ ਸੀਲਾ ਰਾਮ ਜੀ ਫਰਮਾਉਂਦੇ, ਕਾਲ ਕੁਛ ਨਹੀਂ ਕਰ ਸਕਦਾ, ਨੇੜੇ ਨਹੀਂ ਆ ਸਕਦਾ ਉਹ ਰੂਹ ਆਤਮਾ ਦੇ। ਉਹ ਨਾਮ ਦੇ ਵਿੱਚ ਇੰਨੀ ਪਾਵਰ ਹੈ।
ਕਿਉਂਕਿ ਅਕਾਲ ਪੁਰਖ ਨੇ ਸਤਿਗੁਰ ਨੂੰ ਪੰਜ ਸ਼ਬਦ ਦੀ ਮੋਹਰ ਬਖਸ਼ੀ ਆ। ਉਹਨਾਂ ਕਿਹਾ ਹੈ ਵੀ ਜੇ ਜੀਵ ਤੇ ਤੁਸੀਂ ਲਾ ਦੋਗੇ, ਕਾਲ ਉਹਦੇ ਨੇੜੇ ਨਹੀਂ ਆ ਸਕਦਾ। ਸੰਤ ਸਤਿਗੁਰੂ ਅਕਾਲ ਪੁਰਖ ਖੁਦ ਉਹ ਦੇਹ ਚੋਲਾ ਪਹਿਨ ਕੇ ਆਉਂਦਾ ਸਤਿਗੁਰ ਦੇ ਚੋਲੇ ਵਿੱਚ। ਹਜ਼ੂਰ ਸੰਤ ਸਤਿਗੁਰ ਪਿਆਰਾ ਸਿੰਘ ਜੀ ਮਹਾਰਾਜ ਜੀ ਸਤਸੰਗ 'ਚ ਫਰਮਾਉਂਦੇ, ਜੇ ਸੰਤ ਸਤਿਗੁਰੂ ਦੇ ਦੇਹ ਚੋਲੇ 'ਚ ਅਕਾਲ ਪੁਰਖ ਨਾ ਪ੍ਰਗਟ ਹੁੰਦਾ ਤੇ ਸਾਨੂੰ ਪਤਾ ਹੀ ਨਹੀਂ ਲੱਗਣਾ ਵੀ ਸਾਡਾ ਘਰ ਕਿਹੜਾ, ਸੱਚਖੰਡ ਕਿੱਥੇ ਆ। ਇਹ ਸਤਿਗੁਰਾਂ ਨੇ ਬਾਣੀ ਦੇ ਵਿੱਚ ਲਿਖਿਆ, ਉਹ ਆ ਕੇ ਦੱਸਦੇ ਜਿਹੜੀ ਉਹਨਾਂ ਬਾਣੀ ਲਿਖੀ ਆ। ਇਹ ਬਾਣੀ ਨੂੰ ਅਸੀਂ ਪੜ੍ਹਦੇ ਜ਼ਰੂਰ ਆ, ਪਰ ਅਸੀਂ ਸਮਝ ਨਹੀਂ ਸਕਦੇ। ਜਿੰਨਾ ਚਿਰ ਅਸੀਂ ਨਾਮ ਦੀ ਕਮਾਈ ਨਾ ਕਰਾਂਗੇ, ਬਾਣੀ ਦਾ ਕੋਈ ਸਮਝ ਨਹੀਂ ਸਾਨੂੰ ਲੱਗ ਸਕਦੀ। ਤੀਸਰੀ ਪਾਤਸ਼ਾਹੀ ਗੁਰੂ ਅਮਰਦਾਸ ਜੀ ਲਿਖਦੇ ਆਪਣੀ ਬਾਣੀ ਵਿੱਚ, ਨਾਮੇ ਹੀ ਤੇ ਸਭ ਕੁਝ ਹੋਇਆ, ਬਿਨ ਸਤਿਗੁਰ ਨਾਮ ਨਾ ਜਾਪੇ। ਗੁਰ ਕਾ ਸ਼ਬਦ ਮਹਾਰਸ ਮਿੱਠਾ, ਬਿਨ ਚਾਖੇ ਸਵਾਦ ਨਾ ਜਾਪੇ। ਭਾਈ ਬਗੈਰ ਨਾਮ ਤੋਂ ਸਾਡੀ ਮੁਕਤੀ ਨਹੀਂ ਹੋਣੀ ਜਿੰਨਾ ਚਿਰ ਪਰਮ ਸੰਤ ਸਤਿਗੁਰੂ ਪੂਰਿਆਂ ਦਾ ਨਾਮ ਨਾ ਮਿਲੂਗਾ। ਜਦੋਂ ਅਸੀਂ ਸਤਿਗੁਰ ਦੇ ਕੋਲ ਜਾਵਾਂਗੇ, ਪਿਆਰ ਕਰਾਂਗੇ, ਫੇਰ ਸਾਡੇ ਤੇ ਉਹ ਦਇਆ ਕਰਨਗੇ। ਜਦੋਂ ਇਹ ਨਾਮ ਦਾ ਜਿਹੜਾ ਨਾਮ ਉਹ ਬਖਸ਼ਦੇ ਆ, ਵਰਨਾਤਮਕ ਨਾਮ ਆ ਉਹ, ਉਹਨਾਂ ਦੇ ਹੁਕਮ ਦੇ ਮੁਤਾਬਕ ਅਸੀਂ ਸਿਮਰਨ ਕਰਾਂਗੇ, ਜਿਸ ਤਰ੍ਹਾਂ ਉਹਨਾਂ ਹੁਕਮ ਕੀਤਾ ਬਹਿ ਕੇ ਦੋ ਢਾਈ ਘੰਟੇ। ਫਿਰ ਅੰਦਰ ਜਿਹੜਾ ਨਾਮ ਹੈ ਉਹ ਸਾਡੇ ਧੁਰ ਧਾਮ ਤੋਂ ਆ ਰਿਹਾ ਮਸਤਕ ਦੇ ਵਿੱਚ। ਤੀਸਰੀ ਪਾਤਸ਼ਾਹੀ ਲਿਖਦੇ ਇਸ ਨਾਮ ਬਾਰੇ, ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ। ਉਥੇ ਅਨਹਦ ਸ਼ਬਦ ਵਜੇ ਦਿਨ ਰਾਤੀ, ਗੁਰਮਤੀ ਸ਼ਬਦ ਸੁਣਾਵਣਿਆ। ਸਤਿਗੁਰ ਤੀਸਰੀ ਪਾਤਸ਼ਾਹੀ ਮਹਾਰਾਜ ਜੀ ਨੇ ਬਹੁਤ ਘਾਲਣਾ ਘਾਲੀ ਨਾਮ ਦੀ ਜਦੋਂ ਸਤਿਗੁਰ ਕੋ ਨਾਮ ਲਿਆ। ਪਹਿਲੀ ਅਵਸਥਾ ਵਿੱਚ ਸਾਰਿਆਂ ਨੂੰ ਪਤਾ ਵੀ ਉਹਨਾਂ ਨੇ ਬਾਈ ਵਾਰ ਗੰਗਾ ਦਾ ਇਸ਼ਨਾਨ ਕੀਤਾ ਬਿਨਾਂ ਸਤਿਗੁਰ ਤੋਂ। ਜਦੋਂ ਸਤਿਗੁਰ ਕੋ ਨਾਮ ਮਿਲਿਆ ਫਿਰ ਉਹ ਕਿੱਲੀ ਨਾਲ ਕੇਸ ਬੰਨ੍ਹ ਕੇ ਭਜਨ ਕਰਦੇ। ਹਜ਼ੂਰ ਸੀਲਾ ਰਾਮ ਜੀ ਫਰਮਾਉਂਦੇ, ਇਸ ਵਾਸਤੇ ਕਿੱਲੀ ਨਾਲ ਕੇਸ ਬੰਨ੍ਹਦੇ ਮੈਨੂੰ ਨੀਂਦ ਨਾ ਆ ਜਾਵੇ। ਤੇ ਇਹ ਵੀ ਉਹਨਾਂ ਨੇ ਫਰਮਾਇਆ ਹੈ ਕਿ ਜਦੋਂ ਨਾਮ ਅੰਦਰ ਆ ਗਿਆ ਫੇਰ ਕਿੱਲੀ ਨਾਲ ਕੇਸ ਨਹੀਂ ਉਹਨਾਂ ਬੱਧੇ, ਕਿ ਉਹਨੂੰ ਬਹਿ ਕੇ ਫਿਰ ਸੁਣਨ ਦੀ ਜ਼ਰੂਰਤ ਆ। ਉਹ ਨਾਮ ਜਿਹੜਾ ਫਿਰ ਨੀਂਦ ਨਹੀਂ ਆਉਣ ਦਿੰਦਾ, ਉਹ ਇਸ ਤਰ੍ਹਾਂ ਦਾ ਨਾਮ ਹੈ, ਉਹਦੀ ਆਵਾਜ਼ ਹੈ, ਜਿਹਨੂੰ ਸਵਾਮੀ ਜੀ ਮਹਾਰਾਜ ਜੀ ਲਿਖਦੇ ਧੁਨ ਆਤਮਿਕ ਨਾਮ।
ਇਹ ਸਾਰੇ ਮਹਾਂਪੁਰਖਾਂ ਦੇ ਅੰਦਰ ਉਹ ਪ੍ਰਗਟ ਹੋਇਆ, ਫੇਰ ਉਹਨਾਂ ਦਾ ਚੈਨ ਚੱਕਰ ਬਦਲਦਾ, ਇਹ ਸੋਹਣੇ ਹੋ ਜਾਂਦੇ, ਕਿਉਂਕਿ ਉਹ ਅਕਾਲ ਪੁਰਖ ਦੇ ਸੱਚਖੰਡ ਚੋਂ ਨਾਮ ਆਉਂਦਾ। ਉਹਨੂੰ ਅਖੰਡ ਕੀਰਤਨ ਵੀ ਕਿਹਾ ਵੀ ਉਹ ਖੰਡਿਆ ਨਹੀਂ ਜਾ ਸਕਦਾ। ਹਜ਼ੂਰ ਸੀਲਾ ਰਾਮ ਜੀ ਫਰਮਾਉਂਦੇ, ਜਿਹਦੇ ਵਿੱਚ ਆ ਜਾਵੇ ਉਹਦੀ ਆਵਾਜ਼ ਫਿਰ ਉਹ ਬੰਦ ਨਹੀਂ ਹੁੰਦੀ, ਭਾਵੇਂ ਜੋ ਮਰਜ਼ੀ ਕਰੇ, ਉਹ ਲੰਮਾ ਪਵੇ, ਤੁਰਿਆ ਫਿਰੇ, ਸੌ ਜਾਵੇ, ਫੇਰ ਵੀ ਉਹ ਸੁਣਾਈ ਦਊਗਾ ਨਾਮ। ਉਹ ਇਸ ਤਰ੍ਹਾਂ ਦਾ ਨਾਮ ਹੈ, ਆਟੋਮੈਟਿਕਲ ਹੈ। ਸਾਰੇ ਮਹਾਂਪੁਰਖਾਂ ਨੇ ਸਤਿਗੁਰ ਦੀ ਵੀ ਉਹਨਾਂ ਪਛਾਣ ਦਿੱਤੀ ਆ। ਉਹ ਇਸ ਕਰਕੇ ਵੀ ਜਿਹੜੇ ਬਗੈਰ ਨਾਮ ਦੀ ਕਮਾਈ ਤੋਂ ਆ, ਇੱਥੇ ਸੰਸਾਰ ਤੇ ਬਹੁਤ ਗੁਰੂ ਬਣੇ ਨਕਲੀ, ਉਹਨਾਂ ਇਸ ਵਾਸਤੇ ਦੇਹ ਚੋਲੇ ਦੀ ਪਛਾਣ ਦੱਸੀ ਹੈ। ਤੀਸਰੀ ਪਾਤਸ਼ਾਹੀ ਇੱਕ ਸ਼ਬਦ ਵਿੱਚ ਵਿੱਚ ਲਿਖਦੇ ਉਹਨਾਂ ਬਾਰੇ, ਸ਼ਬਦ ਰਤੇ ਰੰਗ ਲਾਲ। ਉਹ ਸ਼ਬਦ ਦੇ ਵਿੱਚ ਰੰਗੇ ਜਾਂਦੇ, ਫਿਰ ਉਹਨਾਂ ਦਾ ਰੰਗ ਲਾਲ ਹੋ ਜਾਂਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਉਹਨਾਂ ਦੀ ਪਛਾਣ ਦਾ ਦੱਸਦੇ ਆ। ਆਤਮ ਕੋ ਉਪਦੇਸ਼ ਭੇਖ ਅਸੰਜਮ, ਅਜਪਾ ਜਾਪ ਜੋ ਜਾਪੇ, ਸਦਾ ਰਹੇ ਕੰਚਨ ਸੀ ਕਾਇਆ, ਕਾਲ ਨਾ ਕਬੂ ਵਿਆਪੇ। ਉਹ ਅਜਪਾ ਜਾਪ ਜਿਹੜਾ, ਉਹ ਅਕਾਲ ਪੁਰਖ ਦੇ ਧੁਰ ਧਾਮ ਤੋਂ ਉਹਦੀ ਆਵਾਜ਼ ਆਉਂਦੀ ਹੈ। ਜਦੋਂ ਉਹ ਅੰਦਰ ਆਉਂਦਾ, ਫੇਰ ਇਹਦਾ ਚੈਨ ਚੱਕਰ ਬਦਲ ਜਾਂਦਾ, ਫਿਰ ਗੱਲਬਾਤ ਆਵਾਜ਼ ਸਾਡੇ ਵਰਗੂ ਖੁਸ਼ਕ ਨਹੀਂ ਰਹਿੰਦੀ ਆਵਾਜ਼ ਉਹਨਾਂ ਦੀ। ਇਹ ਨਾਮ ਦੀਆਂ ਨਿਸ਼ਾਨੀਆਂ। ਫਿਰ ਉਹਨਾਂ ਦੀ ਨਿਸ਼ਾਨੀ ਇਹ ਵੀ ਆ ਵੀ ਜਦੋਂ ਉਹਨਾਂ ਦੇ ਦਰਸ਼ਨ ਕਰਾਂਗੇ ਸਾਨੂੰ ਸੁੱਖ ਸ਼ਾਂਤੀ ਆਊਗੀ। ਜੇ ਕੋਈ ਗਾੜੀ ਸਾਧੂ ਭਾਵੇਂ ਖਵਾਉਂਦਾ ਹੋਵੇ, ਚੋਲਾ ਪਾਉਂਦਾ ਹੋਵੇ, ਜੇ ਉਹ ਨਾਮ ਨਹੀਂ ਹੈਗਾ ਤੇ ਫਿਰ ਸਾਨੂੰ ਸੁੱਖ ਸ਼ਾਂਤੀ ਨਹੀਂ ਆਉਂਦੀ। ਜੇ ਦਰਸ਼ਨ ਕੀਤੇ ਸੁੱਖ ਸ਼ਾਂਤੀ ਆਵੇ, ਫਿਰ ਸਮਝ ਲੱਗ ਜਾਣੀ ਚਾਹੀਦੀ ਕਿ ਇਹਦੇ ਤੇ ਅਕਾਲ ਪੁਰਖ ਦੀ ਦਇਆ, ਸਤਿਗੁਰ ਦੀ ਦਇਆ। ਹੁਣ ਮਹਾਰਾਜ ਜੀ ਤੇਜਾ ਸਿੰਘ ਤੋਂ ਲੈ ਕੇ ਮਹਾਰਾਜ ਜੀ ਸਾਵਣ ਸਿੰਘ ਜੀ, ਜਿਹੜੇ ਜਿਨ੍ਹਾਂ ਨੇ ਦਰਸ਼ਨ ਕੀਤੇ ਆ, ਐ ਸੁੱਖ ਸ਼ਾਂਤੀ ਆ ਜਾਂਦੀ ਸੀ ਅੰਦਰ। ਹਜ਼ੂਰ ਸੀਲਾ ਰਾਮ ਜੀ ਮਹਾਰਾਜ ਜੀ, ਹਜ਼ੂਰ ਸੰਤ ਸਤਿਗੁਰ ਪਿਆਰਾ ਸਿੰਘ ਜੀ ਮਹਾਰਾਜ ਜੀ, ਕਿਉਂਕਿ ਉਹਨਾਂ ਦੇ ਅੰਦਰ ਨਾਮ ਉਹ ਪ੍ਰਗਟ ਹੋ ਜਾਂਦਾ, ਉਹ ਆਵਾਜ਼ ਪ੍ਰਗਟ ਹੋ ਜਾਂਦੀ, ਤਾਂ ਸੋਹਣੇ ਬਣਦੇ ਹੋ। ਬਗੈਰ ਨਾਮ ਤੋਂ ਜਿਹੜੇ ਕਾਮ ਕ੍ਰੋਧ ਮੋਹ ਲੋਭ ਹੰਕਾਰ ਹੈ, ਸੋਹਣਾ ਨਹੀਂ ਹੋਣ ਦੇ ਸਕਦੇ, ਉਹਨਾਂ ਦੇ ਵਿੱਚ ਖੁਸ਼ਕੀ ਹੈ।
ਉਹ ਤਾਕਤ ਨੂੰ ਲੁੱਟ ਲੈਂਦੇ ਇਨਸਾਨ ਜੀ ਨੂੰ। ਇਸ ਵਾਸਤੇ ਅਸੀਂ ਸੋਹਣੇ ਨਹੀਂ ਹੋ ਸਕਦੇ। ਨਹੀਂ ਤੇ ਗ੍ਰਸਤੀ ਉਸ ਤਰ੍ਹਾਂ ਦੇ ਵੀ ਹੋਣ, ਪਰ ਉਹ ਨਿਆਰੀ ਤਾਕਤ ਹੈ, ਨਿਆਰਾ ਹੀ ਦੇਹ ਚੋਲਾ ਉਹ ਕਰ ਦਿੰਦੇ ਜਿੰਨਾ ਚਾਹੁੰਦੇ ਆ। ਇਸ ਵਾਸਤੇ ਉਹ ਨਾਮ ਜਿਹੜਾ ਉਹਦੀਆਂ ਨਿਸ਼ਾਨੀਆਂ ਵੀ ਹੈ, ਹਰ ਚੀਜ਼ ਦੀ ਨਿਸ਼ਾਨੀ ਆ। ਆ ਦੁਨੀਆ ਤੇ ਸੋਨੇ ਚਾਂਦੀ ਨਕਲੀ ਦੀ ਅਸਲੀ ਦੀ ਪਛਾਣ ਵੀ ਹੈਗੀ ਹੈ। ਹਜ਼ੂਰ ਸੀਲਾ ਰਾਮ ਜੀ ਫਰਮਾਉਂਦੇ ਹੀ ਉਹ ਹੱਥ 'ਚ ਫੜ ਕੇ ਦੱਸ ਦਿੰਦੇ ਵੀ ਇਹ ਨਕਲੀ ਕਿ ਅਸਲੀ ਹੈ, ਸੁਨਿਆਰੇ ਜਿਹੜੇ, ਤੇ ਆਮ ਬੰਦੇ ਨੂੰ ਕੋਈ ਪਤਾ ਨਹੀਂ ਲੱਗਦਾ। ਹਜ਼ੂਰ ਸੀਲਾ ਰਾਮ ਜੀ ਫਰਮਾਉਂਦੇ ਜਿਹੜਾ ਇੱਕ ਮਲੰਮਾ ਹੁੰਦਾ ਸੋਨੇ ਵਰਗਾ, ਸੋਨੇ ਤੋਂ ਵੀ ਵੱਧ ਚਮਕਦਾ ਉਹ, ਪਰ ਸਾਉਣ ਭਾਦੋਂ 'ਚ ਜਦੋਂ ਮੀਂਹ ਪੈਂਦੇ ਉਹ ਕਾਲਾ ਹੋ ਜਾਂਦਾ, ਸੋਹਣਾ ਨਹੀਂ ਰਹਿ ਸਕਦਾ। ਇਸੇ ਤਰ੍ਹਾਂ ਪਰਮ ਸੰਤ ਸਤਿਗੁਰੂ ਦੇ ਨਕਲੀ ਦੀ ਇਹ ਪਛਾਣ ਹੈ, ਉਹ ਸੋਹਣਾ ਨਹੀਂ ਰਹਿ ਸਕਦਾ ਜਿਹਦੇ ਅੰਦਰ ਉਹ ਨਾਮ ਨਹੀਂ ਅਕਾਲ ਪੁਰਖ ਦਾ, ਸਤਿਗੁਰ ਦਾ। ਸੋਹਣਾ ਉਹ ਰਹੂਗਾ ਜਿਹੜਾ ਜਿਹਦੇ ਅੰਦਰ ਉਹ ਨਾਮਦਾਨ ਜਿਹੜਾ ਬਖਸ਼ਿਆ ਉਹਨਾਂ ਆ ਜਾਵੇ ਧੁਰ ਧਾਮ ਤੋਂ, ਫਿਰ ਉਹ ਇੰਨਾ ਸਿਹਤ ਉਹਦੀ ਖਰਾਬ ਨਹੀਂ ਹੁੰਦੀ। ਕਿਉਂ ਜਦੋਂ ਇਨਸਾਨ ਨੇ ਜਾਣਾ ਉਦੋਂ ਕੋਈ ਨਾ ਕੋਈ ਬਹਾਨਾ ਤੇ ਲੱਗਦਾ ਹੀ ਲੱਗਦਾ ਹਰ ਇੱਕ ਦਾ, ਜਾਂ ਨਾਮ ਲਏ ਵਾਲਾ ਜਾਂ ਜਿਹਨੇ ਨਹੀਂ ਲਿਆ। ਹਜ਼ੂਰ ਸੀਲਾ ਰਾਮ ਜੀ ਇਹ ਵੀ ਫਰਮਾਉਂਦੇ ਕਿ ਜਿਹਨੇ ਨਾਮ ਲਿਆ ਪੂਰੇ ਸਤਿਗੁਰ ਕੋ ਭਜਨ ਕਰਦਾ ਹੋਵੇ, ਥੋੜ੍ਹ ਬਹੁਤ ਵੀ ਕਰਦਾ ਹੋਵੇ, ਵਿਸ਼ਵਾਸ ਚਾਹੀਦਾ, ਉਹਦਾ ਦੇਹ ਚੋਲਾ ਆਕੜ ਨਹੀਂ ਸਕਦਾ। ਤਖਤੇ ਨੂੰ ਆਕੜ ਜਾਂਦੇ ਜਿਨ੍ਹਾਂ ਨੂੰ ਜਮਦੂਤ ਆਉਂਦੇ ਲੈਣ, ਬਹੁਤ ਮਾਰਦੇ ਆ। ਆ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਫਰੀਦ ਸਾਹਿਬ ਦੀ ਬਾਣੀ, ਉਹਨਾਂ ਕਿਹਾ ਕਿ ਜਿਹਨੂੰ ਜਮਦੂਤ ਖੜਦੇ ਬਗੈਰ ਨਾਮ ਤੋਂ ਹੱਡੀਆਂ ਕੜਕਾ ਦਿੰਦੇ ਆ, ਐ ਕੜਕ ਜਾਂਦੀਆਂ ਜਦੋਂ ਰੂਹ ਨੂੰ ਕੱਢਦੇ ਮਾਰ ਕੇ, ਉਸ ਤਰ੍ਹਾਂ ਜਾਂਦਾ ਨਹੀਂ, ਨਿਕਲਦੀ ਨਹੀਂ ਰੂਹ, ਜਕੜੀ ਇਹਦੇ ਵਿੱਚ। ਜਿਹੜੇ ਭਜਨ ਕਰਦੇ ਉਹਨਾਂ ਦੀ ਨਹੀਂ ਹੁੰਦੀ ਇਸੇ ਤਰ੍ਹਾਂ। ਉਹ ਸਤਿਗੁਰ ਆਉਂਦੇ ਆ, ਆਪਣੀ ਸ਼ਕਤੀ ਨਾਲ ਉਹਨੂੰ ਖਿੱਚ ਲੈਂਦੇ ਰੂਹ ਨੂੰ ਉੱਪਰੋਂ ਦੀ। ਉਹ ਨਾਮ ਦੀ ਨਿਸ਼ਾਨੀ, ਉਹਦਾ ਦੇਹ ਚੋਲਾ ਨਹੀਂ ਆਕੜ ਸਕਦਾ, ਕੋਈ ਤੰਗੀ ਨਹੀਂ ਉਹਨੂੰ ਹੋ ਸਕਦੀ। ਉਸੇ ਤਰ੍ਹਾਂ ਦਾ ਹੋਊ ਜਿੱਦਾਂ ਦਾ ਹੋਊਗਾ। ਅੰਗ ਅੰਗ ਉਹਦਾ ਕਿਹਾ ਸੀ ਉਹਨਾਂ ਵੀ ਜਿੱਧਰ ਨੂੰ ਮਰਜ਼ੀ ਮੋੜੋ ਮੁੜੂਗਾ। ਕਈ ਵੇਖਿਆ ਉਹ ਚੌਂਕੜੀ ਮਾਰ ਕੇ ਤੇ ਫੇਰ ਨਵਾਲਦੇ ਆ ਸਾਧ ਸੰਗੀ ਜਿਹੜੇ, ਤੇ ਦੂਜੇ ਤਖਤੇ ਨੂੰ ਆਕੜੇ ਵੇਖੇ ਆ। ਇਹ ਨਾਮ ਦਾ ਤੇ ਨਾ ਨਾਮ ਲਿਆ ਦਾ ਫਰਕ ਹੈ। ਤਜਰਬਾ ਕਰਕੇ ਵੇਖਿਓ ਤੁਸੀਂ, ਕਈਆਂ ਨੇ ਕੀਤਾ ਵੀ ਹੋਊਗਾ।
ਇਹ ਨਾਮ ਪੂਰੇ ਸਤਿਗੁਰ ਦਾ, ਅਕਾਲ ਪੁਰਖ ਦਾ ਨਾਮ ਹੈ, ਕਿਉਂਕਿ ਉਹ ਅਕਾਲ ਪੁਰਖ ਨੇ ਦੇਹ ਚੋਲਾ ਪਹਿਨਿਆ ਸਤਿਗੁਰ ਨੇ। ਉਹ ਸਤਿਗੁਰ ਬਣ ਕੇ ਆਉਂਦਾ ਅਕਾਲ ਪੁਰਖ ਹੈ ਜਿਹੜਾ। ਕਿਸੇ ਨੇ ਅਕਾਲ ਪੁਰਖ ਵੇਖਿਆ ਨਹੀਂ, ਉਸ ਤਰ੍ਹਾਂ ਦੇਹ ਚੋਲੇ ਤੋਂ ਬਿਨਾਂ ਅਸੀਂ ਵੇਖ ਨਹੀਂ ਸਕਦੇ। ਅਕਾਲ ਪੁਰਖ ਦਾ ਦੇਹ ਚੋਲਾ ਸੂਖਸ਼ਮ ਹੈ, ਸਤਿਗੁਰ ਦਾ ਦੇਹ ਚੋਲਾ ਵੀ ਸੂਖਸ਼ਮ ਹੈ, ਰੂਹ ਆਤਮਾ ਦਾ ਵੀ ਦੇਹ ਚੋਲਾ ਸੂਖਸ਼ਮ ਹੈ, ਤੇ ਨਾਮ ਵੀ ਸੂਖਸ਼ਮ ਹੈ। ਨਾਮ ਨੂੰ ਅਸੀਂ ਵੇਖ ਨਹੀਂ ਸਕਦੇ ਉਸ ਤਰ੍ਹਾਂ। ਦੂਸਰੀ ਪਾਤਸ਼ਾਹੀ ਨਾਮ ਬਾਰੇ ਲਿਖਦੇ ਆ, ਜਿਹੜਾ ਨਾਮ ਹੈ ਅਸਲੀ ਅੰਦਰ ਹੈ ਜਿਹੜਾ, ਉਹ ਅਸੀਂ ਵੇਖ ਨਹੀਂ ਸਕਦੇ। ਉਹ ਲਿਖਦੇ, ਅੱਖਾਂ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭਾਂ ਬਾਝੋਂ ਬੋਲਣਾ ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤੂੰ ਖਸਮੇ ਮਿਲਣਾ। ਉਹ ਪਰਮਾਤਮਾ ਸਾਡੇ ਸਾਰਿਆਂ ਦਾ ਖਸਮ ਹੈ, ਜਿਹਨੂੰ ਅਸੀਂ ਆਪਣਾ ਪਤੀ ਪਰਮੇਸ਼ਰ ਕਹਿ ਸਕਦੇ। ਰੂਹਾਂ ਦਾ ਪਤੀ ਪਰਮੇਸ਼ਰ ਹੈ ਅਕਾਲ ਪੁਰਖ। ਜਿੰਨੀਆਂ ਵੀ ਰੂਹਾਂ, ਅਸੀਂ ਸਾਰੇ ਭੈਣ ਭਰਾ ਅਕਾਲ ਪੁਰਖ ਦੇ ਘਰ ਚੋਂ ਸਾਰੇ ਆਏ, ਪਰ ਸਾਨੂੰ ਕਾਮ ਕ੍ਰੋਧ ਮੋਹ ਲੋਭ ਹੰਕਾਰ ਜਿਹੜਾ ਇੰਨਾ ਚੇਤਾ ਭੁਲਾ ਦਿੱਤਾ, ਸਾਡੇ ਰੂਹ ਆਤਮਾ ਇੰਨੀ ਮੈਲੀ ਹੋ ਗਈ, ਸਾਨੂੰ ਸਮਝ ਨਹੀਂ ਲੱਗਦੀ ਆਪਣੇ ਆਪ ਦੀ। ਜਦੋਂ ਨਾਮ ਜਪਾਂਗੇ ਫੇਰ ਸਾਨੂੰ ਸਮਝ ਲੱਗਣੀ ਇਹੀ ਕੀ ਚੀਜ਼ ਹੈ ਤੇ ਕੌਣ ਹੈ। ਹਾਇਓ ਸੰਤ ਸਤਿਗੁਰ ਪਿਆਰਾ ਸਿੰਘ ਜੀ ਮਹਾਰਾਜ ਜੀ ਫਰਮਾਉਂਦੇ, ਜਿਹੜੀ ਰੂਹ ਆਤਮਾ ਇਹ ਅਕਾਲ ਪੁਰਖ ਦੀ ਅੰਸ਼ ਹੈ, ਛੋਟੀ ਜਿਹੀ ਤਾਕਤ ਨਹੀਂ ਹੈ। ਸੱਚਖੰਡ ਦੇ ਵਿੱਚ ਇਹਦੀ ਆਪਣੀ ਰੋਸ਼ਨੀ ਚੌਦਾਂ ਸੂਰਜ ਦੀ ਆ, ਇੱਕ ਸੂਰਜ ਦੇ ਹੀ ਸਾਹਮਣੇ ਮੂੰਹ ਨਹੀਂ ਕਰ ਸਕਦੇ, ਇਹਦੀ ਇੰਨੀ ਪਾਵਰ ਹੈ। ਪਰ ਉਹਨਾਂ ਕਿਹਾ ਵੀ ਜਿਸ ਤਰ੍ਹਾਂ ਗੈਸ ਜਗਦਾ ਹੋਵੇ, ਉਹਦੇ ਉੱਤੇ ਕੱਪੜੇ ਪਾਈ ਜੋ ਟਾਟ, ਉਹ ਹੌਲੀ ਹੌਲੀ ਲਾਈਟ ਜਿਹੜੀ ਬਾਹਰ ਰੋਸ਼ਨੀ ਬੰਦ ਹੋ ਜੂ, ਉਹ ਅੰਦਰ ਬੇਸ਼ੱਕ ਉਹ ਜਗਦੀ ਹੈ ਪਰ ਬਾਹਰ ਨਹੀਂ ਆ ਸਕਦੀ। ਇਸੇ ਤਰ੍ਹਾਂ ਜਦੋਂ ਸਤਿਗੁਰ ਨਾਮ ਦੇਣਗੇ, ਸਹਿ ਸਹਿਜ ਉਹਦਾ ਸਿਮਰਨ ਕਰਾਂਗੇ, ਚੰਗੇ ਕੰਮ ਕਰਾਂਗੇ, ਸਾਧ ਸੰਗਤ ਦੀ ਸੇਵਾ ਕਰਾਂਗੇ, ਉਹ ਸਹਿ ਸਹਿਜ ਗਲਾਫ ਲੱਥਦੇ ਜਾਣਗੇ। ਰੂਹ ਆਤਮਾ ਜਦੋਂ ਗਲਾਫ ਲੱਥ ਗਏ, ਫੇਰ ਇਹਦੀ ਰੋਸ਼ਨੀ ਬਾਹਰ ਆ ਜਾਣੀ ਉਹ ਨਾਮ ਦੀ। ਮਸਤਕ ਦੇ ਵਿੱਚ ਉਹ ਨਾਮ ਆਉਂਦਾ, ਨੌਵਾਂ ਦੁਆਰਿਆਂ 'ਚ ਉਹ ਨਾਮ ਨਹੀਂ ਆਉਂਦਾ।
ਜਿੰਨਾ ਚਿਰ ਅਸੀਂ ਭਜਨ ਨਹੀਂ ਕਰਦੇ, ਇਹਨਾਂ ਤੇ ਕੰਟਰੋਲ ਨਹੀਂ ਹੋ ਸਕਦਾ। ਹਜ਼ੂਰ ਸੰਤ ਸਤਿਗੁਰ ਪਿਆਰਾ ਸਿੰਘ ਜੀ ਮਹਾਰਾਜ ਜੀ ਫਰਮਾਉਂਦੇ, ਪਹਿਲੋਂ ਸਾਧੂ ਦਾ ਕੋਰਸ ਵੇਖੋ, ਉਹਦਾ ਕੋਈ ਨਵਾਂ ਦੁਆਰਿਆਂ ਤੇ ਕੰਟਰੋਲ ਹੈ? ਜੇ ਕੰਟਰੋਲ ਨਹੀਂ ਤੇ ਉਹਦੇ ਦਰਸ਼ਨ ਕਰਨ ਦਾ ਕੋਈ ਫਾਇਦਾ ਨਹੀਂ, ਜਿਹੜਾ ਮਰਜ਼ੀ ਹੋਵੇ, ਕਿਸੇ ਦਾ ਕੋਈ ਨਾਂ ਨਹੀਂ। ਮਹਾਰਾਜ ਜੀ ਤੇਜਾ ਸਿੰਘ ਕਹਿੰਦੇ ਕਹਿੰਦੇ ਜਿਹੜੇ ਗੁਰੂ ਜਿਨ੍ਹਾਂ ਦੇ ਅੰਦਰ ਨਾਮ ਨਹੀਂ, ਚੇਲਿਆਂ ਨੂੰ ਵੀ ਫੜ ਲੈਣਾ ਜਮਦੂਤਾਂ ਨੇ ਤੇ ਗੁਰੂ ਨੂੰ ਵੀ ਫੜ ਲੈਣਾ, ਕਿਸੇ ਦਾ ਲਿਹਾਜ਼ ਨਹੀਂ ਹੋਣਾ। ਕਿਉਂਕਿ ਬਗੈਰ ਉਹ ਪੂਰੇ ਸਤਿਗੁਰ ਦੇ ਨਾਮ ਤੋਂ ਦਰਗਾਹ ਵਿੱਚ ਕਿਸੇ ਨੂੰ ਮਨਜ਼ੂਰੀ ਨਹੀਂ, ਚਾਹੇ ਗੁਰੂ ਹੋਵੇ ਜਾਂ ਚੇਲਾ ਹੋਵੇ। ਨਕਲੀ ਗੁਰੂਆਂ ਦਾ ਬਹੁਤ ਮੰਦਾ ਹਾਲ ਹੁੰਦਾ ਅਗਾੜੀ ਜਾ ਕੇ। ਇੱਥੇ ਬੇਸ਼ੱਕ ਉਹ ਜਿਸ ਤਰ੍ਹਾਂ ਐਕਟਿੰਗ ਦੇ ਜ਼ਰੀਏ ਲੋਕਾਂ ਨੂੰ, ਸੰਗਤ ਨੂੰ ਲੁੱਟ ਲੁੱਟ ਕੇ ਖਾਂਦੇ, ਪਰ ਅਗਾੜੀ ਬੜਾ ਮੰਦਾ ਹਾਲ ਹੁੰਦਾ। ਉੱਥੇ ਕੋਈ ਨਹੀਂ ਪੁੱਛਦਾ ਉਹਨਾਂ ਨੂੰ, ਫਿਰ ਜਮਦੂਤਾਂ ਦੇ ਹੱਥ 'ਚ ਆ ਜਾਂਦੇ ਚੇਲੇ ਵੀ ਤੇ ਗੁਰੂ ਵੀ ਨਾਲ ਹੀ। ਹਾਂਜੀ।
ਗੁਰ ਸੇਵੈ ਸੋ ਠਾਕਰ ਜਾਣੇ, ਦੁੱਖ ਮੇਟੇ ਸੱਚ ਸ਼ਬਦ ਪਛਾਣੇ। ਰਾਮ ਜਪੋ ਮੇਰੀ ਸਖੀ ਸਖੇਨੀ, ਸਤਿਗੁਰ ਸੇਵ ਦੇਖ ਪ੍ਰਭ ਨੈਣੀ।
ਸਤਿਗੁਰ ਸ਼ਹਿਨਸ਼ਾਹ ਫਰਮਾ ਰਹੇ ਨੇ, ਰਾਮ ਜਪੋ ਮੇਰੀ ਸਖੀ ਸਖੇਨੀ। ਰੂਹ ਆਤਮਾ ਨੂੰ ਕਹਿ ਰਹੇ, ਸਖੀ ਸਖੇਨੀ ਤੂੰ ਨਾਮ ਜਪ। ਰਾਮ ਜਪੋ ਮੇਰੀ ਸਖੀ ਸਖੇਨੀ, ਸਤਿਗੁਰ ਸੇਵੋ ਦੇਖੋ ਪ੍ਰਭ ਨੈਣੀ। ਕਹਿੰਦੇ ਫਿਰ ਅਕਾਲ ਪੁਰਖ ਤੁਹਾਨੂੰ ਦਰਸ਼ਨ ਦਊਗਾ ਜਦੋਂ ਸਤਿਗੁਰ ਦਾ ਨਾਮ ਜਪਾਂਗੇ, ਉਹ ਵੀ ਸਾਹਮਣੇ ਆ ਜਾਊਗਾ। ਕਿਉਂਕਿ ਇਹ ਜਦੋਂ ਅੱਗੇ ਜਾਊਗਾ, ਦੇਹ ਚੋਲਾ ਇਹਦਾ ਵੀ ਸੂਖਸ਼ਮ ਹੈ, ਅਕਾਲ ਪੁਰਖ ਵੀ ਸੂਖਸ਼ਮ ਹੈ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਜੀ ਲਿਖਦੇ ਆ, ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੇ ਨਜ਼ਰ ਨਿਹਾਲ। ਭਾਈ ਉਹ ਅਕਾਲ ਪੁਰਖ ਦੇਹ ਚੋਲਾ ਨਾ ਪਹਿਨੇ ਤੇ ਅਸੀਂ ਉਹਦੇ ਵੱਲ ਵੇਖ ਨਹੀਂ ਸਕਦੇ, ਇੰਨੀ ਰੋਸ਼ਨੀ ਉਹਨਾਂ ਦੀ। ਕਰੋੜਾਂ ਸੂਰਜ ਚੰਦਰਮੇ ਇਕੱਠੇ ਕਰੀਏ ਤੇ ਇੱਕ ਰੋਮ ਜਿਹੜਾ ਉਹਦੀ ਮੁਕਾਬਲਾ ਨਹੀਂ ਕਰ ਸਕਦੇ। ਇੰਨੀ ਰੋਸ਼ਨੀ ਦੇ ਸਾਹਮਣੇ ਅਸੀਂ ਜਾ ਨਹੀਂ ਸਕਦੇ, ਇੰਨੀ ਪਾਵਰ ਆ ਉਹਨਾਂ ਦੇ ਅੰਦਰ ਅਕਾਲ ਪੁਰਖ ਦੇ। ਸਤਿਗੁਰ ਦੇ ਵੀ ਇਹ ਪਾਵਰ ਇਹ ਹੈਗੀ ਉਹਨਾਂ ਦੇ ਅੰਦਰ, ਕਿਉਂਕਿ ਅਕਾਲ ਪੁਰਖ ਨੇ ਦੇਹ ਚੋਲਾ ਪਹਿਨਿਆ, ਉਹ ਤਾਕਤ ਨੂੰ ਛੁਪਾ ਕੇ ਰੱਖਦੇ, ਨਹੀਂ ਤੇ ਅਸੀਂ ਸਾਹਮਣੇ ਵੀ ਨਹੀਂ ਜਾ ਸਕਦੇ, ਨਾਮ ਅਸੀਂ ਕਿੱਥੋਂ ਲੈਣਾ। ਉਹ ਇਹ ਪਾਵਰ ਹੈ ਸਤਿਗੁਰ ਪੂਰੇ ਜਿਹੜੇ।
ਜਿੰਨਾ ਚਿਰ ਅਸੀਂ ਭਜਨ ਨਹੀਂ ਕਰਦੇ, ਸਾਡੇ ਨਵਾਂ ਦੁਆਰਿਆਂ ਤੇ ਕੰਟਰੋਲ ਨਹੀਂ ਹੋ ਸਕਦਾ। ਹਜ਼ੂਰ ਸੰਤ ਸਤਿਗੁਰੂ ਪਿਆਰਾ ਸਿੰਘ ਜੀ ਮਹਾਰਾਜ ਜੀ ਮੁਸਲਮਾਨ ਫਕੀਰ ਦੀ ਇੱਕ ਸਾਖੀ ਬੜੀ ਵਾਰ ਉਹਨਾਂ ਸੁਣਾਈ ਸਤਸੰਗ ਦੁਆਰਾ ਆਪਣੇ ਮੁਖਾਰ ਦੇ ਵਿੱਚੋਂ। ਕਹਿੰਦੇ ਉਹ ਲਿਖਦੇ ਆ ਨਾਮ ਬਾਰੇ, ਜਿਹੜਾ ਅਸਲੀ ਨਾਮ ਹੈ ਉਹ ਸਾਡੇ ਅੰਦਰ ਹੈ। ਉਹ ਕਹਿੰਦਾ ਕਾਮ ਕ੍ਰੋਧ ਮਦ ਲੋਭ ਹੰਕਾਰ ਪੰਜੇ ਕੱਢ ਵਜੂਦੋਂ ਬਾਹਰ, ਵਿੱਚੋਂ ਆਵੇ ਖੁਸ਼ਬੂ ਕਬੂਬਾ ਆਪੇ ਅੱਲਾਹੋ। ਕਿਉਂ ਜਿਹੜਾ ਅਕਾਲ ਪੁਰਖ ਦਾ ਨਾਮ ਅਸਲੀ ਜਿਹੜਾ ਪ੍ਰਗਟ ਹੋ ਜੇ, ਉਹ ਅਕਾਲ ਪੁਰਖ ਦਾ ਰੂਪ ਜਿਹੜਾ ਉਹ ਰੂਹ ਬਣ ਜਾਂਦੀ ਹੈ। ਇਨਸਾਨ ਹੈ ਜਿਹੜਾ ਕੋਈ ਵੀ ਹੈ, ਉਹਦੇ 'ਚ ਇੰਨੀ ਪਾਵਰ ਹੈ ਨਾਮ ਦੇ ਵਿੱਚ। ਹਾਂਜੀ।
ਰਾਮ ਜਪੋ ਮੇਰੀ ਸਖੀ ਸਖੇ ਨੀ, ਸਤਿਗੁਰ ਸੇਵ ਦੇਖੋ ਪ੍ਰਭ ਨੈਣੀ। ਬੰਧਨ ਮਾਤ ਪਿਤਾ ਸੰਸਾਰ, ਬੰਧਨ ਸੋਤ ਕੰਨਿਆ ਔਰ ਨਾਰ।
ਸਤਿਗੁਰ ਸ਼ਹਿਨਸ਼ਾਹ ਬੰਧਨਾਂ ਬਾਰੇ ਹੁਣ ਫਰਮਾ ਰਹੇ ਆ ਵੀ ਸਾਨੂੰ ਸੰਸਾਰ ਤੇ ਕਿਹੜੇ ਬੰਧਨ ਹੈ। ਸਤਿਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਲਿਖ ਰਹੇ ਆ ਬਾਣੀ ਵਿੱਚ, ਬੰਧਨ ਮਾਤ ਪਿਤਾ ਸੰਸਾਰ, ਬੰਧਨ ਸੁਤ ਕੰਨਿਆ ਔਰ ਨਾਰ। ਭਾਈ ਇਹ ਬੰਧਨਾਂ ਦੇ ਵਿੱਚ ਅਸੀਂ ਫਸੇ ਆ, ਇਹਨਾਂ ਦੇ ਵਿੱਚ ਹੀ ਰਹਿ ਕੇ ਅਸੀਂ ਭਜਨ ਕਰਨਾ। ਸਾਡਾ ਜਦੋਂ ਖਿਆਲ ਉਹ ਨਾਮ ਵੱਲ ਲੱਗ ਗਿਆ, ਅਸੀਂ ਨਿਕਲ ਜਾਣਾ ਬੰਧਨਾਂ ਚੋਂ। ਫਿਰ ਸਾਡੀ ਸੋਚ ਸਮਝ ਨਾਮ ਵੱਲ ਹੋ ਜਾਣੀ ਹੈ, ਫਿਰ ਸਾਨੂੰ ਕੋਈ ਬੰਧਨ ਨਹੀਂ ਰਹਿ ਸਕਦਾ। ਰਹਿਣਾ ਵੀ ਵਿੱਚੇ ਹੈ ਤੇ ਰਹਿਣਾ ਵੀ ਬੰਧਨਾਂ ਤੋਂ ਆਜ਼ਾਦ ਹੈ। ਉਹ ਸੋਚ ਸਮਝ ਜਿਹੜੀ ਹੈ ਉਹਦੇ ਬੰਧਨ ਹੈ ਸਾਨੂੰ। ਹਰ ਵਕਤ ਅਸੀਂ ਇਹੋ ਸੋਚਦੇ ਰਹਿੰਦੇ ਕੰਮਾਂ ਬਾਰੇ, ਲੜਕੀਆਂ ਲੜਕਿਆਂ ਬਾਰੇ ਸੋਚਦੇ ਵੀ ਕਿਹੜੇ ਕੰਮ ਤੇ ਲਾਉਣਾ, ਕਿੰਨਾ ਪੜ੍ਹਾਉਣਾ। ਜਦੋਂ ਅਸੀਂ ਸਤਿਗੁਰ ਵੱਲ ਧਿਆਨ ਕਰ ਲਿਆ, ਕੰਮ ਇਸੇ ਤਰ੍ਹਾਂ ਉਹਨੇ ਕਰਨੇ ਜਿਸ ਤਰ੍ਹਾਂ ਕਰਦੇ ਆ। ਜਦੋਂ ਅਸੀਂ ਖਿਆਲ ਛੱਡ ਦਾਂਗੇ, ਅਕਾਲ ਪੁਰਖ ਨੇ ਵੀ ਉਹਦਾ ਕੰਮ ਹੈ, ਉਹਨੇ ਆਪੇ ਸਾਰੇ ਕਰਨੇ, ਇਹਨੂੰ ਫਿਕਰ ਕਰਨ ਦੀ ਲੋੜ ਨਹੀਂ। ਪਰ ਜਿੰਨਾ ਚਿਰ ਅਸੀਂ ਭਜਨ ਨਹੀਂ ਕਰਦੇ, ਨਾਮ ਨਹੀਂ ਜਪਦੇ, ਸਾਡਾ ਕਦੀ ਵੀ ਚਿੰਤਾ ਨਹੀਂ ਹਟ ਸਕਦੀ।
ਹਜ਼ੂਰ ਸੀਲਾ ਰਾਮ ਜੀ ਮਹਾਰਾਜ ਜੀ ਸਤਸੰਗ ਵਿੱਚ ਆਪਣੇ ਮੁਖਾਰਬਿੰਦ ਚੋਂ ਫਰਮਾਉਂਦੇ, ਕਹਿੰਦੇ ਕਈਆਂ ਬੰਦਿਆਂ ਨੂੰ ਮਿੰਟਾਂ 'ਚ ਹੀ ਬੈਠੇ ਬੈਠੇ ਅਟੈਕ ਹੋ ਜਾਂਦਾ, ਤੇ ਜੇ ਪੁੱਛੀਏ ਕੀ ਗੱਲ, ਆਂਦੇ ਵੀ ਇਹਨੂੰ ਟੈਨਸ਼ਨ ਹੈ। ਆਂਦੇ ਭਾਈ ਕਾਹਦੀ ਟੈਨਸ਼ਨ ਹੈ, ਕੀ ਨਹੀਂ ਮਿਲਦਾ ਜਿਹੜਾ ਟੈਨਸ਼ਨ ਹੈ? ਬਗੈਰ ਨਾਮ ਤੋਂ ਕੋਈ ਹੱਲ ਨਹੀਂ ਇਹਦਾ ਟੈਨਸ਼ਨ ਦਾ, ਜੋ ਮਰਜ਼ੀ ਹੋ ਜਾਏ। ਹਜ਼ੂਰ ਸੰਤ ਸਤਿਗੁਰ ਤੇਜਾ ਸਿੰਘ ਜੀ ਮਹਾਰਾਜ ਜੀ ਫਰਮਾਉਂਦੇ, ਅੱਜ ਤੱਕ ਕੋਈ ਦਵਾਈ ਪ੍ਰਗਟ ਨਹੀਂ ਹੋਈ ਚਿੰਤਾ ਨੂੰ ਖਤਮ ਕਰਨ ਵਾਲੀ। ਕੋਈ ਡਾਕਟਰਾਂ ਨੇ ਦਵਾਈ ਨਹੀਂ ਕੋਈ ਤਿਆਰ ਕੀਤੀ, ਕੋਈ ਪ੍ਰਗਟ ਨਹੀਂ ਹੋਈ ਜਿਹੜਾ ਇਹਨੂੰ ਹਟਾ, ਚਿੰਤਾ ਨੂੰ ਖਤਮ ਕਰੂਗੀ। ਇਹ ਸਾਰੀ ਦੁਨੀਆ ਨੂੰ ਚਿੰਤਾ, ਇੱਕ ਨੂੰ ਨਹੀਂ ਹੈ। ਉਹ ਉਹਨਾਂ ਹਉਮੈ ਵੀ ਕਿਹਾ ਇਹਨੂੰ। ਦੂਸਰੀ ਪਾਤਸ਼ਾਹੀ ਲਿਖਦੇ ਆ, ਹਉਮੈ ਦੀਰਘ ਰੋਗ ਹੈ, ਦਾਰੂ ਵੀ ਅਸਮਾਹੇ, ਕਿਰਪਾ ਕਰੇ ਜੇ ਆਪਣੀ ਗੁਰ ਕਾ ਸ਼ਬਦ ਕਮਾਏ, ਕਹੇ ਨਾਨਕ ਸੁਣੋ ਜਨੋ ਐ ਸੰਜਮ ਦੁੱਖ ਜਾਏ। ਭਾਈ ਸਤਿਗੁਰ ਸਾਡੇ ਤੇ ਕਿਰਪਾ ਕਰੇ ਤੇ ਫਿਰ ਉਹ ਨਾਮ ਜਪਾਂਗੇ, ਕੋਈ ਚਿੰਤਾ ਨਹੀਂ ਰਹਿ ਸਕਦੀ। ਸਤਿਗੁਰਾਂ ਦੇ ਤਜਰਬੇ ਬਾਣੀ ਉਹਨਾਂ ਪਹਿਲੋਂ ਆਪ ਜਪਿਆ, ਫਿਰ ਉਹਨਾਂ ਦੀ ਚਿੰਤਾ ਖਤਮ ਹੋਈ ਆ। ਫਿਰ ਉਹਨਾਂ ਨੇ ਲਿਖਿਆ ਵੀ ਆਹ ਕੰਮ ਕਰੋ। ਕੋਈ ਦੇ ਦਾਰੂ ਵੀ ਵਿੱਚ ਹੀ ਆ, ਇਹਦੀ ਨਾਮ ਦੀ ਕਮਾਈ ਨਾਲ ਇਹ ਚਿੰਤਾ ਖਤਮ ਹੋ ਸਕਦੀ ਨਹੀਂ, ਤੇ ਅੱਜ ਤੱਕ ਕੋਈ ਦਵਾਈ ਪ੍ਰਗਟ ਨਹੀਂ ਹੋਈ ਜਿਹੜਾ ਚਿੰਤਾ ਨੂੰ ਖਤਮ ਕਰ ਸਕੇ। ਹਾਂਜੀ।
ਬੰਧਨ ਮਾਤ ਪਿਤਾ ਸੰਸਾਰ, ਬੰਧਨ ਸੋਤ ਕੰਨਿਆ ਔਰ ਨਾਰ, ਬੰਧਨ ਧਰਮ ਕਰਮ ਧਰਮ ਕੀਆ, ਬੰਧਨ ਪੂਤ ਕਲਤ ਮਨ ਬੀਆ।
ਸਤਿਗੁਰ ਸ਼ਹਿਨਸ਼ਾਹ ਫਰਮਾਉਂਦੇ ਨੇ, ਬੰਧਨ ਕਰਮ ਧਰਮ ਹੋ ਕੀਆ, ਬੰਧਨ ਪੁੱਤਰ ਕਲਿੱਤਰ ਮਨ ਬੀਆ। ਭਾਈ ਇਹ ਜਿਹੜੇ ਧਰਮ ਕਰਮ ਧਰਮ ਕਰਦੇ, ਇਹ ਵੀ ਬੰਧਨ ਆ, ਇਹਨਾਂ ਨਾਲ ਮੁਕਤੀ ਨਹੀਂ ਹੋ ਸਕਦੀ। ਵੇਦ ਸ਼ਾਸਤਰ ਜਿੰਨੇ ਮਰਜ਼ੀ ਪੜਾਂਗੇ, ਜੋ ਮਰਜ਼ੀ ਪੂਜਾ ਪਾਠ ਕਰਾਂਗੇ, ਕੋਈ ਵੀ ਮੁਕਤੀ ਨਹੀਂ ਹੋਣੀ। ਜਿੰਨੇ ਮਰਜ਼ੀ ਰਾਤ ਦਿਨ ਕੋਈ ਪੜ੍ਹੀ ਜਾਵੇ, ਮੁਕਤੀ ਸਤਿਗੁਰ ਦੇ ਨਾਮ ਵਿੱਚ ਆ, ਇਸ ਬਾਣੀ ਦੇ ਵਿੱਚ ਹੈ ਜਿਹੜੀ ਉਹਨਾਂ ਲਿਖ ਦਿੱਤੀ ਆ। ਇਹਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਨੀ, ਪੜ੍ਹ ਕੇ ਇਹਨੂੰ ਸਮਝਣਾ, ਅੰਦਰ ਲਿਆਉਣੀ ਆ, ਫੇਰ ਮੁਕਤੀ ਸਾਡੀ ਹੋਣੀ, ਓਨਾ ਚਿਰ ਮੁਕਤੀ ਨਹੀਂ ਹੋ ਸਕਦੀ।
ਇਹ ਜਿਹੜੇ ਕਰਮ ਧਰਮ ਹੈ, ਇਹਨਾਂ ਦੇ ਨਾਲ ਸਾਡਾ ਕਰਮ ਬਣ ਜਾਣਾ। ਸਾਡੀ ਨਾਲ ਕੋਈ ਨਾ ਕੋਈ ਇੱਛਾ ਵੀ ਹੁੰਦੀ ਉਹ ਲੈਣ ਦੀ, ਫਿਰ ਸਾਨੂੰ ਫੇਰ ਆਉਣਾ ਪੈਣਾ। ਜੇ ਕੋਈ ਲੈਣਾ ਇਹਦੇ ਵਿੱਚੋਂ ਤੇ ਫਿਰ ਫੇਰ ਦੁਬਾਰਾ ਆਉਣਾ ਪੈਣਾ, ਸਾਨੂੰ ਜਨਮ ਮਿਲ ਜਾਣਾ। ਜਿਹੜਾ ਨਾਮ ਹੈ ਇਹਨੇ ਸਾਨੂੰ ਜਨਮਾਂ ਚੋਂ ਕਰ ਜਨਮ ਮਰਨ ਚੋਂ ਕੱਢਣਾ, ਫੇਰ ਮੁਕਤੀ ਹੋਣੀ ਹੈ। ਉਹ ਬਿਲਕੁਲ ਨਿਸ਼ਕਾਮ ਹੋ ਕੇ ਭਜਨ ਕਰਨਾ, ਕੋਈ ਇਹ ਨਹੀਂ ਮੰਗਣਾ ਵੀ ਮੈਨੂੰ ਫਲਾਣੀ ਚੀਜ਼ ਮਿਲੇ ਤੇ ਤਾਂ ਕਰਨਾ ਮੈਂ ਭਜਨ। ਅਸੀਂ ਅਕਾਲ ਪੁਰਖ ਪਰਮੇਸ਼ਰ ਨੂੰ ਮਿਲਣ ਵਾਸਤੇ ਭਜਨ ਕਰਾਂਗੇ, ਫੇਰ ਮੁਕਤੀ ਹੋਣੀ ਹੈ, ਫੇਰ ਕੋਈ ਬੰਧਨ ਨਹੀਂ ਰਹਿ ਸਕਦਾ ਸਾਨੂੰ। ਹਾਂਜੀ।
ਬੰਧਨ ਕਰਮ ਧਰਮ ਕੀਆ, ਬੰਧਨ ਪੂਤ ਕਲਤ ਮਨ ਬੀਆ। ਬੰਧਨ ਕਿਰਖੀ ਕਰੇ ਕਿਸਾਨ, ਹਉਮੈ ਜਨ ਸਹੇ ਰਾਜਾ ਮੰਗੇ ਦਾਨ। ਬੰਧਨ ਸਦਾ ਅਣਵਿਚਾਰੀ, ਤ੍ਰਿਪਤ ਨਹੀਂ ਮਾਇਆ ਮੋਹ ਪਿਸਾਰੀ। ਬੰਧਨ ਸਾ ਸਚੇ ਤਨ ਜਾਏ, ਬਿਨ ਹਰ ਭਗਤ ਨ ਪਵੀ ਥਾਏ। ਬੰਧਨ ਬੇਦ ਬਾਦ ਹੰਕਾਰ, ਬੰਧਨ ਬਿਨਸੈ ਮੋਹ ਵਿਕਾਰ। ਨਾਨਕ ਰਾਮ ਨਾਮ ਸਰਣਾਈ, ਸਤਿਗੁਰ ਰਾਖੇ ਬੰਦ ਨ ਪਾਈ।
ਸਤਿਗੁਰ ਸ਼ਹਿਨਸ਼ਾਹ ਸ਼ਬਦ ਸਮਾਪਤ ਕਰਦੇ ਫਰਮਾ ਰਹੇ ਨੇ, ਫਿਰ ਕੋਈ ਬੰਧਨ ਨਹੀਂ ਰਹਿ ਸਕਦਾ ਜਦੋਂ ਸਤਿਗੁਰ ਦਾ ਭਜਨ ਕਰਾਂਗੇ। ਹਰ ਬੰਧਨ ਤੋਂ ਉਹਨਾਂ ਆਜ਼ਾਦ ਕਰਾ ਕੇ ਰੂਹ ਆਤਮਾ ਨੂੰ ਤੇ ਫਿਰ ਆਪਣੇ ਦੇਸ਼ ਲੈ ਜਾਂਦੇ ਆ, ਜਦੋਂ ਉਹਨਾਂ ਦਾ ਹੁਕਮ 'ਚ ਭਜਨ ਕਰਾਂਗੇ। ਆਪਣੀ ਅਕਲ ਚਤਰਾਈ ਨਾਲ ਹੀ ਕੁਛ ਨਹੀਂ ਕਰ ਸਕਦੇ।
ਆ ਪਿਛਲੀ ਤੁਕ 'ਚ ਉਹਨਾਂ ਦੱਸਿਆ ਵੀ ਜਿਹੜੇ ਵੇਦ ਸ਼ਾਸਤਰ ਆ, ਇਹਦੇ ਵਿੱਚ ਹੰਕਾਰ ਫਿਰ ਆ ਜਾਂਦਾ। ਜਦੋਂ ਹੰਕਾਰ ਆ ਗਿਆ, ਕੁਛ ਨਹੀਂ ਸਾਡਾ ਬਣਨਾ, ਮਾਣ ਹੰਕਾਰ ਨੂੰ ਛੱਡਣਾ ਪਊਗਾ। ਇਹ ਨਾਮ ਤੋਂ ਬਗੈਰ ਸਾਡਾ ਪੂਰੇ ਸਤਿਗੁਰ ਤੇ ਚੀਜ਼ਾਂ ਤੇ ਕੰਟਰੋਲ ਨਹੀਂ ਹੋ ਸਕਦਾ। ਇਹਨੂੰ ਕੋਈ ਵੀ ਕੰਟਰੋਲ ਨਹੀਂ ਕਰ ਸਕਦਾ ਜਿੰਨਾ ਚਿਰ ਅਸੀਂ ਪੂਰੇ ਸਤਿਗੁਰ ਦਾ ਨਾਮ ਜਪਾਂਗੇ ਨਾ। ਜਦੋਂ ਉਹ ਜਪਾਂਗੇ, ਫਿਰ ਸਹਿਜ ਸਹਿਜ ਸਾਰੀਆਂ ਚੀਜ਼ਾਂ ਨੇ ਵੱਸ ਚ ਆਉਣਾ ਸ਼ੁਰੂ ਹੋ ਜਾਣਾ। ਇਹਨਾਂ ਨੂੰ ਕੋਈ ਵੱਸ 'ਚ ਨਹੀਂ ਕਰ ਸਕਦਾ, ਇਹ ਪ੍ਰਕਿਰਤੀਆਂ ਨੂੰ, ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਨੂੰ। ਸਤਿਗੁਰੂ ਕਬੀਰ ਸਾਹਿਬ ਜੀ ਲਿਖਦੇ, ਸਤ ਗਿਆ ਤੋ ਕਿਆ ਰਹਾ, ਸੀਲ ਗਿਆ ਸਭ ਝਾੜ, ਭਗਤੀ ਖੇਤ ਕੈਸੇ ਬਚੇ ਜਬ ਟੂਟ ਜਾਏਗੀ ਵਾੜ। ਭਾਈ ਇਹ ਸਾਰੇ ਕੰਮਾਂ ਤੇ ਸਹਿਜ ਸਹਿਜ ਕੰਟਰੋਲ ਕਰਨਾ ਸਿੱਖ ਨੇ, ਫੇਰ ਸਾਡੀ ਮੁਕਤੀ ਹੋਣੀ, ਫਿਰ ਸਤਿਗੁਰ ਸਾਨੂੰ ਉਹ ਦੇਸ਼ ਖੜਨਗੇ। ਜਿੰਨਾ ਚਿਰ ਇਹਨਾਂ ਚੀਜ਼ਾਂ ਤੇ ਕੰਟਰੋਲ ਨਹੀਂ ਕਰਦਾ, ਉਨਾ ਚਿਰ ਰੂਹ ਜਿਹੜੀ ਇਹ ਮੈਲੀ ਰਹਿੰਦੀ ਹੈ, ਓਨਾ ਚਿਰ ਇਹਦੇ ਵਿੱਚ ਸਚਾਈ ਨਹੀਂ ਆ ਸਕਦੀ। ਇਸ ਵਾਸਤੇ ਉਹ ਦਰਬਾਰ ਦੇ ਵਿੱਚ ਸਾਨੂੰ ਮਨਜ਼ੂਰੀ ਨਹੀਂ ਮਿਲ ਸਕਦੀ। ਸਹਿਜ ਸਹਿਜ ਕੰਟਰੋਲ ਕਰਨਾ, ਗ੍ਰਸਤ ਵਿੱਚ ਰਹਿ ਕੇ ਕਾਰੋਬਾਰ ਕਰਨੇ ਨਾਲ। ਮਾਲਕ ਜਿਹੜੇ ਸਤਿਗੁਰ ਪੂਰੇ, ਉਹ ਕਾਰੋਬਾਰ ਨਹੀਂ ਸਾਡਾ ਛਡਾਉਂਦੇ, ਰਹਿਣਾ ਇਸੇ ਤਰ੍ਹਾਂ ਹੀ ਆ। ਸਾਨੂੰ ਇਹਨਾਂ ਤੋਂ ਉਪਰਾਮ ਰਹਿਣਾ ਪਊ ਉਦੋਂ ਹੋਣਾ ਜਦੋਂ ਅਸੀਂ ਭਜਨ ਕਰਾਂਗੇ, ਫਿਰ ਸਾਡੇ ਖਿਆਲ ਜਿਹੜੇ ਨਾਮ ਵੱਲ ਲੱਗ ਜਾਣਾ, ਸਤਿਗੁਰ ਵੱਲ ਲੱਗ ਜਾਣਾ। ਜਿੰਨਾ ਚਿਰ ਭਜਨ ਨਾ ਕਰਾਂਗੇ, ਸਾਡੇ ਅੰਦਰ ਕੋਈ ਫਰਕ ਨਹੀਂ ਪੈ ਸਕਦਾ। ਜਦੋਂ ਭਜਨ ਕਰਾਂਗੇ, ਸਹਿਜ ਸਹਿਜ ਸਾਡੇ ਅੰਦਰ ਆਪਣੇ ਆਪ ਕੰਟਰੋਲ ਹੋਣਾ ਸ਼ੁਰੂ ਹੋ ਜਾਣਾ। ਪਰ ਭਜਨ ਕਰਨਾ ਪੈਣਾ, ਉਸੇ ਉਸ ਤਰ੍ਹਾਂ ਨਹੀਂ ਹੋ ਸਕਦਾ। ਬੇਸ਼ੱਕ ਨਾਮ ਲਿਆ ਨਹੀਂ ਹੋਣਾ ਮਾਸਾ ਵੀ, ਸਾਡੇ ਖਿਆਲ ਉਸੇ ਤਰ੍ਹਾਂ ਰਹਿਣੇ ਆ ਜਿੱਦਾਂ ਹੈ। ਜਦੋਂ ਅਸੀਂ ਭਜਨ ਕਰਾਂਗੇ ਫੇਰ ਬਦਲਨੇ ਸਹਿਜ ਸਹਿਜ, ਇਹ ਸਾਰੀ ਉਮਰ ਦਾ ਕੋਰਸ ਆ। ਹਜ਼ੂਰ ਸੀਲਾ ਰਾਮ ਜੀ ਫਰਮਾਉਂਦੇ, ਗੱਲਾਂ ਬਾਤਾਂ ਦਾ ਕੰਮ ਨਹੀਂ, ਇਹਨੂੰ ਸਹਿਜ ਸਹਿਜ ਕੋਰਸ ਕੋਰਸ ਕਰਨਾ ਪਊਗਾ, ਬੜਾ ਟਾਈਮ ਲੱਗਦਾ, ਫੇਰ ਕਿਤੇ ਕੰਟਰੋਲ ਹੋਣਾ, ਉਹਦੀ ਦਇਆ ਹੋਵੇ ਸਤਿਗੁਰ ਦੀ। ਹਾਂਜੀ, ਰਾਧਾ ਸੁਆਮੀ ਜੀ, ਰਾਧਾ ਸੁਆਮੀ ਦਿਆਲ ਕੀ ਦਇਆ, ਰਾਧਾ ਸੁਆਮੀ ਜੀ ਸਹਾਇ।